ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਰਸ਼ਨ ਕਰੋ ਗੁਰੂ ਕਾ ਖੂਹ ਪਾਤਸ਼ਾਹੀ ਦਸਵੀਂ। ਇਸ ਇਲਾਕੇ ਦਾ ਜਲ ਖਾਰਾ ਹੋਣ ਕਰਕੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੀਰ ਛੱਡਿਆ, ਜੋ ਇਸ ਅਸਥਾਨ ਉੱਤੇ ਆ ਡਿੱਗਿਆ ਅਤੇ ਮਿੱਠਾ ਜਲ ਪ੍ਰਗਟ ਹੋਇਆ। ਗੁਰੂ ਜੀ ਨੇ ਤੀਰ ਮਾਰ ਕੇ ਜਲ ਕੱਢਿਆ ਤੇ ਇਸ ਖੂਹ ਸਾਹਿਬ ਤੋਂ ਜਲ ਲੈ ਕੇ ਗੁਰੂ ਸਾਹਿਬ ਜੀ ਗੁਰਦੁਆਰਾ ਦਾਤਨਸਰ ਸਾਹਿਬ ਗਏ ਤੇ ਗੜਵਾ ਮਾਰ ਕੇ ਗੁਰੂ ਸਾਹਿਬ ਨੇ ਨੂਰਦੀਨ ਮੁਸਲਮਾਨ ਨੂੰ ਮਾਰਿਆ। ਗੁਰੂ ਸਾਹਿਬ ਜੀ ਨੇ ਇਸ ਖੂਹ ਸਾਹਿਬ ਨੂੰ ਅਨੇਕਾਂ ਵਾਰ ਦਿੱਤੇ। ਇਸ ਖੂਹ ਸਾਹਿਬ ਵਿੱਚੋਂ ਜਲ ਛਕਣ ਨਾਲ ਅਤੇ ਪੰਜ ਐਤਵਾਰ ਇਸ਼ਨਾਨ ਕਰਨ ਨਾਲ ਦੁੱਖ ਦੂਰ ਹੁੰਦੇ ਹਨ। ਆਪ ਜੀ ਦਰਸ਼ਨ ਕਰ ਰਹੇ ਹੋ, ਸੰਗਤਾਂ ਜਲ ਛਕ ਰਹੀਆਂ ਹਨ ਜੀ। ਆਪ ਜੀ ਦਰਸ਼ਨ ਕਰੋ ਖੂਹ ਸਾਹਿਬ ਜੀ ਦੇ। ਵਾਹਿਗੁਰੂ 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 ਸਾਹਿਬ ਜੀਓ। ਵਾਹਿਗੁਰੂ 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 ਵਾਹਿਗੁਰੂ। ਦਰਬਾਰ ਸਾਹਿਬ ਜੀ। ਸੰਗਤਾਂ ਮੱਥਾ ਟੇਕਦੀਆਂ ਹੋਈਆਂ ਅਤੇ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਕਰਦੀਆਂ ਹੋਈਆਂ। ਗੁਰੂ ਸਾਹਿਬ ਜੀ ਵੱਲੋਂ ਨਾਂਦੇੜ ਦੀ ਧਰਤੀ ਵਿਖੇ ਦਿੱਤੇ ਹੋਏ ਬਵੰਜਾ ਬਚਨ। ਅਤੇ ਇਹ ਕੁਝ ਚੀਜ਼ਾਂ ਯਾਦਗਾਰ ਵਜੋਂ ਸੰਭਾਲੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।